ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਗਏ ਸੀ ਹਰਦੀਪ ਕੌਰ ਦੇ ਘਰੇ। ਪਹਿਲਾਂ ਚਾਹ ਪਾਣੀ ਪੀ ਲਿਆ, ਫਿਰ ਜਵਾਕਾਂ ਨਾਲ ਖੇਡੀ ਗਏ ਅਸੀਂ। ਤੇ ਚਾਹ ਪਾਣੀ ਅਸੀਂ ਪੀ ਲਿਆ ਸੀਗਾ। ਤੇ ਆ ਦੇਖੋ ਪੰਜੀਰੀ ਦੇਸੀ ਘਿਓ ਦੀ। ਲਓ ਜੀ, ਸਾਰੇ ਫਰੈਂਡ ਖਾਓ ਪੰਜੀਰੀ, ਬਿਸਕੁਟ ਤੇ ਨਮਕੀਨ। ਲਓ ਜੀ, ਤੁਸੀਂ ਵੀ ਸਾਰੇ ਖਾ ਲਓ ਪੰਜੀਰੀ। ਹਰਦੀਪ ਕੌਰ ਨੇ ਬਣਾਈ ਹੈ ਪੰਜੀਰੀ, ਬਹੁਤ ਹੀ ਸਵਾਦ। ਤੇ ਉਦੋਂ ਬਾਅਦ ਅਸੀਂ ਚਾਹ ਚੂ ਪੀ ਲਈ। ਤੇ ਉਦੋਂ ਬਾਅਦ ਆਹ ਦੇਖੋ ਜਵਾਕ ਸ਼ਰਾਰਤਾਂ ਕਰਦੇ ਆ। ਤੇ ਜਵਾਕਾਂ ਨਾਲ ਫਨ ਸ਼ਨ ਕਰਿਆ। ਫਿਰ ਹੋ ਗਿਆ ਲੰਚ ਟਾਈਮ। ਫਿਰ ਅਸੀਂ ਕਿਹਾ ਚਲੋ ਰੋਟੀ ਕੀ ਖਾਣੀ ਆ, ਟਿੱਕੀਆਂ ਹੀ ਮੰਗਾ ਲਈਆਂ, ਦਹੀਂ ਭੱਲੇ, ਟਿੱਕੀਆਂ। ਲਓ ਜੀ, ਅਸੀਂ ਲੰਚ ਕਰ ਰਹੇ ਹਾਂ ਹੁਣ ਅਸੀਂ। ਲਓ ਜੀ, ਤੁਸੀਂ ਸਾਰੇ ਫਰੈਂਡ ਖਾਓ ਲੰਚ, ਟਿੱਕੀਆਂ ਜੀ। ਤੇ ਚੈਨਲ ਮੇਰਾ ਹੋ ਗਿਆ ਸੀ ਮੋਨੇਟਾਈਜ਼, ਉਹਦੀ ਖੁਸ਼ੀ ਵਿੱਚ ਮੰਗਾ ਲਿਆ ਸੀ ਸਾਰਾ ਕੁਝ ਅਸੀਂ। ਚੈਨਲ ਹੋ ਗਿਆ ਸੀ ਮੋਨੇਟਾਈਜ਼ ਰੱਬ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਤੇ ਉਦੋਂ ਬਾਅਦ ਅਸੀਂ ਚਲੇ ਗਏ ਸੀਗੇ ਦਿਓਲਪ੍ਰੀਤ ਦੇ ਘਰੇ। ਫਿਰ ਅਸੀਂ ਉੱਥੇ ਵੀ ਪਾਰਟੀ ਕਰੀ ਦਿਓਲਪ੍ਰੀਤ ਦੇ ਘਰੇ ਜਾ ਕੇ। ਮਟਰੀ ਧਰੀ, ਗਜਰੇਲਾ, ਦਾਲ ਭੁਜੀਆ, ਬਦਾਣਾ ਪਕੌੜੀ ਤੇ ਚੈਨਲ ਮੋਨੇਟਾਈਜ਼ ਦੀ ਪਾਰਟੀ ਕਰੀ ਸੀ ਅਸੀਂ ਉੱਥੇ ਵੀ ਇਕੱਠੇ ਹੋ ਕੇ ਸਾਰਿਆਂ ਨੇ। ਆ ਖਾਓ ਜੀ ਗਜਰੇਲਾ, ਗਾਜਰ ਵਾਲਾ ਗਜਰੇਲਾ ਤੇ ਆਹ ਹਲਦੀ ਵਾਲੀ ਪਿੰਨੀ, ਬਦਾਣਾ ਪਕੌੜੀ, ਨਾਲ ਚਾਹ ਗਰਮ ਗਰਮ। ਤੇ ਮੈਂ ਕਿਹਾ ਚਲੋ ਚੈਨਲ ਹੋ ਗਿਆ ਮੋਨੇਟਾਈਜ਼ ਹਨਾ। ਦੋਨਾਂ ਭੈਣਾਂ ਕੋਲ ਜਾ ਕੇ ਮੈਂ ਪਾਰਟੀ ਕਰ ਆਈ, ਦੋਨਾਂ ਭੈਣਾਂ ਕੋਲ ਜਾ ਕੇ। ਤੇ ਉਦੋਂ ਬਾਅਦ ਖਾ ਪੀ ਕੇ ਫਿਰ ਅਸੀਂ ਦੋਨਾਂ ਭੈਣਾਂ ਨੇ, ਮੈਂ ਤੇ ਦਿਓਲਪ੍ਰੀਤ ਨੇ ਥੋੜ੍ਹੀਆਂ ਜਿਹੀਆਂ ਫੋਟੋ ਸ਼ੂਟ ਕਰਿਆ। ਆਹ ਕਾਲੀ ਟੋਪੀ ਵਾਲੀ ਮੈਂ ਆ ਜਸਪਾਲ ਕੌਰ, ਦੂਜੀ ਐਨਕ ਵਾਲੀ ਦਿਓਲਪ੍ਰੀਤ ਆ। ਓਕੇ ਜੀ, ਵੀਡੀਓ ਨੂੰ ਲਾਈਕ ਕਰ ਦਿਓ।